ਟੂ ਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਕਿ ਜਾਣਦੇ ਆ ਵੀ ਲੁਧਿਆਣੇ ਜਿਹੜਾ ਪੁਲ ਬਣਿਆ ਆਵਾ ਉਸ ਦੇ ਉਦਘਾਟਨ ਵਾਸਤੇ ਰੀਬਨ ਕੱਟਣ ਵਾਸਤੇ ਰੌਣਾ ਪਿਆ ਆਵਾ ਪੁਲ ਤੇ ਪੁਲਸ ਲੱਗੀ ਗ੍ਰਾ ਉਹਦੀ ਰਾਖੀ ਨੂੰ ਕੋਈ ਉਦਘਾਟਨ ਨਾ ਕਰ ਦੇਵੇ ਪਰ ਦੋਸਤੋ ਅੱਜ ਟੂ ਟੂ ਬਣੇ ਤੁਹਾਡੇ ਨਾਲ ਵਾਅਦਾ ਕਰਦਾ ਵਾ ਵੀ ਲੁਧਿਆਣਾ ਪੁਲ ਦਾ ਉਦਘਾਟਨ ਮੈਂ ਕਰੂਗਾ ਕਰ ਟੂ ਟੂ ਬਣੇ ਐਂਡ ਪਾਰਟੀ ਕਰੂਗੀ ਕਰ ਕਿਉਂਕਿ ਜਿਹੜਾ ਆ ਪੁਲ ਹੈਗਾ ਵਾ ਆਹ ਜਨਤਾ ਦੇ ਪੈਸੇ ਨਾਲ ਬਣਾਇਆ ਜਾਂਦਾ ਵਾ ਬਾਅਦ ਚ ਟੋਲ ਟੈਕਸ ਵੀ ਭਰਨੇ ਪੈਂਦੇ ਨੇ ਤੇ ਟੈਕਸ ਵੀ ਅਸੀਂ ਕਾਫੀ ਦਿੰਨੇ ਆ ਆ ਗੱਡੀਆਂ ਵਾਲੇ ਪੈਟਰੋਲ ਪੰਪ ਤੇ ਟੈਕਸ ਦਿੰਦੇ ਆ ਡੀਜ਼ਲ ਤੇ ਟੈਕਸ ਦਿੰਦੇ ਆ ਤੇ ਆ ਲੀਡਰ ਜਿਹੜੇ ਹੈਗੇ ਆ ਆ ਸਿਆਸਤ ਕਰਦੇ ਆ ਕਰ ਕਿਉਂਕਿ ਰੋਲਾ ਤਾਂ ਮੈਂ ਬੰਦਾ ਰਿਆ ਵਾ ਬਈ ਭਾਈ ਟ੍ਰੈਫਿਕ ਆ ਟ੍ਰੈਫਿਕ ਆ ਪੁਲ ਬਣਾਓ ਸੈਂਟਰ ਨੇ ਮੇਰੀ ਆਵਾਜ਼ ਸੁਣ ਲਈ ਤੇ ਪੁਲ ਤਾਂ ਸੈਂਟਰ ਵਾਲੇ ਬਣਾ ਰਹੇ ਆ ਤੇ ਆ ਰੋਲਾ ਆ ਪਾ ਰਹੇ ਆ ਵੀ ਅਸੀਂ ਬਣਾਇਆ ਅਸੀਂ ਬਣਾਇਆ ਤੇ ਇਸ ਦਾ ਉਗਾਟਨ 22 ਬਾਣੀਆਂ ਯਾਨੀ ਕਰੇਗਾ ਕਰਾ ਤੇ ਇਸ ਦਾ ਉਗਾਟਨ ਤੇ ਬਾਕੀ ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੈਨੂੰ ਡਰ-ਡਰ ਡਰਦਾ ਛੇਤੀ ਛੇਤੀ ਇਹਦਾ ਉਗਾਟਨ ਕਰ ਜਾਂਦਾ ਵਾ ਤਾਂ ਉਸ ਉਗਾਟਨ ਨੂੰ ਯਾਨੀ ਨਕਲੀ ਮੰਨਿਆ ਜਾਇਗਰਾ ਉਸ ਨੂੰ ਅਸਲੀ ਰੰਗ ਤੇ ਨਾ ਦਿੱਤੀ ਜਾਵੇ ਕਿਉਂਕਿ ਅਸਲੀ ਵਿੱਚ ਇਸ ਦਾ ਉਗਾਟਨ 22 ਬਾਣੀਆਂ ਕਰੇਗਾ ਐਨ ਪੂਰੇ ਸਾਨੂੰ ਸਖਤ ਨਾ ਕਰੇਗਾ ਐਨ ਬੈਂਡ ਬਾਜਿਆਂ ਨਾਲ ਪੂਰੇ ਰੌਬ ਸ਼ੋਬ ਨਾਲ ਇੱਥੇ ਨਵੇਂ ਸਾਲ ਤੋਂ ਬਾਅਦ ਕਰੇਗਾ ਕਿਉਂਕਿ ਜਿਹੜੇ ਸਾਡੇ ਲੀਡਰ ਹੈਗੇ ਆ ਉਹ ਹਮੇਸ਼ਾ ਸਿਆਸਤੀ ਕਰਦੇ ਆਏ ਆ ਸਿਆਸੀ ਲੀਡਰ ਆ ਸਿਆਸਤੀ ਕਰਦੇ ਆਏ ਆ ਪੁਲਸੋ ਪੁਲ ਦੇ ਨੱਕ ਰਾਖੇ ਵਾਸਤੇ ਤਾਂ ਬਿਠਾਤੀ ਆ ਉਹਦੀ ਪੁਲ ਦੀ ਵੱਡੇ ਦੀ ਰਾਖੀ ਕਰਨ ਵਾਸਤੇ ਤਾਂ ਬਿਠਾਤੀ ਆ ਪਰ ਆਮ ਲੋਕਾਂ ਦੀ ਰਾਖੀ ਵਾਸਤੇ ਪੁਲਸ ਕਰਦੇ ਨਹੀਂ ਬੰਦੀ ਕਰ ਚਾਹੇ ਕੋ ਚਿੱਟਾ ਆ ਮਸਲਾ ਹੋਵੇ ਕੋਈ ਹੋਰ ਹੋਵੇ ਅੱਜ ਆ ਲੀਡਰ ਮੈਂ ਮੈਂ ਕਰਦੇ ਪਏ ਆ ਮੈਂ ਬਣਾਇਆ ਅਸੀਂ ਕੀਤਾ ਅਸੀਂ ਕੀਤਾ ਅਸੀਂ ਕੀਤਾ ਪਰ ਮੈਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਉਹ ਵੀ ਜ਼ਿੰਮੇਵਾਰੀ ਲਓ ਵੀ ਬੁੱਢਾ ਨਾਲਾ ਕਿਹਨੇ ਖਰਾਬ ਕਰਤਾ ਜਿਹੜਾ ਬੁੱਢਾ ਨਾਲਾ ਵਾ ਉਹਦੇ ਵਿੱਚ ਗੰਦ ਪਿਆ ਵਾ ਉਹ ਗੰਦ ਦੀ ਜ਼ਿੰਮੇਵਾਰੀ ਵੀ ਤੁਸੀਂ ਚੱਕੋ ਵੀ ਅਸੀਂ ਕੀਤਾ ਵਗਰਾ ਅਸੀਂ ਕੀਤਾ ਵਗਰਾ ਆ ਜਿਹੜਾ ਪੁਲ ਹੈਗਾ ਵਾ ਆ ਲੁਧਿਆਣਾ ਵਾਸੀਆਂ ਨੇ ਬਣਾਇਆ ਵਾ ਲੁਧਿਆਣਾ ਬਾਦਸ਼ਾਹ ਦੇ ਟੈਕਸ ਨਾ ਆਪਣਾ ਬਣਿਆ ਵਾ ਇਸ ਪੁਲ ਤੇ ਨੰਗਲ ਵਾਸਤੇ ਸਾਰੇ ਯਾਨੀ ਟੈਕਸੀ ਵੀ ਦੇਣਗੇ ਟੋਲ ਟੈਕਸ ਵੀ ਭਰਨਗੇ ਗਰਾ ਤੇ ਯਾਨੀ ਸਾਰੇ ਯਾਨੀ ਪਟੋਲ ਪਾਸ ਤੇ ਡੀਜ਼ਲ ਤੇ ਗੱਡੀਆਂ ਮਹਿੰਗੇ-ਮਹਿੰਗੇ ਲੈ ਕੇ ਟੈਕਸ ਭਰਦੇ ਆ ਸਾਡੇ ਆਮ ਲੋਕੀਂ ਗਰਾ ਤੇ ਸਾਡੇ ਆ ਲੀਡਰ ਜਿਹੜੇ ਹੈਗੇ ਸਿਆਸਤ ਕਰਦੇ ਆ ਗਰਾ ਤੇ ਮੈਂ ਤਾਂ ਫੇਰ ਬੇਨਤੀ ਕਰਦਾ ਵਾਂ ਵੀ ਇਹਨਾਂ ਦਾ ਜੇ ਮੈਨੂੰ ਡਰਦੇ ਮਾਰੇ ਆਹ ਜੇ ਉਹ ਘਾਟਣ ਕਰ ਦਿੰਦੇ ਆ ਤੇ ਆਹ ਨਕਲੀ ਮੰਨਿਆ ਜਾਵੇ ਕਿਉਂਕਿ ਹੁਣ ਸ਼ਹੀਦ ਇਹਦੇ ਹੜੇ ਚੱਲ ਰੇ ਆ ਇਹਨਾਂ ਦਿਨਾਂ ਦੇ ਵਿੱਚ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ ਇਹਨਾਂ ਦਿਨਾਂ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ ਕਿਦਾ ਤੇ ਇਸ ਕਰਕੇ ਮੈਂ ਨਵੇਂ ਸਾਲ ਤੋਂ ਬਾਅਦ ਇਹ ਦਾ ਉਦਘਾਟਨ ਕਰਨ ਵਾਸਤੇ ਆ ਰਿਹਾ ਵਾਂ ਤੇ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਇਸ ਦਾ ਅਸਲੀ ਹੱਕਦਾਰ ਉਦਘਾਟਨ ਦਾ ਵੈਸੇ ਤਾਂ ਟੀਟੂ ਬਾਣੀ ਆਈ ਆ ਐਂਡ ਪਾਰਟੀ ਆ ਜਿਹੜੇ 12-14 ਸਾਲ ਹੋ ਗਏ ਇਹਨਾਂ ਨਾਲ ਲੜਦੀ ਪਈ ਆ ਤੇ ਇਹਨਾਂ ਨਾਲ ਲੜਦੀ ਪਈ ਆ ਬਾਲਾ ਨਹੀਂ ਕਹਿੰਦਾ ਤੇ ਮੈਂ ਜਲਦ ਆ ਰਿਹਾ ਵਾਂ ਲੁਧਿਆਣੇ ਪੁਲ ਦਾ ਉਦਗਾਟਨ ਕਰਨ ਵਾਸਤੇ ਟੀਟੂ ਬਾਣੀਆ ਥੈਂਕ ਯੂ ਮਿਹਰਬਾਨੀ ਸ਼ੁਕਰੀਆ